ਬੱਚੇ ਦੀ ਸਰਜਰੀ ਲਈ ਮਾਂ ਨੂੰ ਮੈਲਬਰਨ ਹਸਪਤਾਲ 'ਚ ਦੇਣਾ ਪਿਆ ਧਰਨਾ। ਸਤਿ ਸ਼੍ਰੀ ਅਕਾਲ, ਮੈਂ ਹਾਂ ਪਰਮਦੀਪ ਨਰੈਣ। ਸੂਬੇ ਵਿਕਟੋਰੀਆ ਵਿਚਲੇ ਖੇਤਰੀ ਇਲਾਕੇ ਬੈਂਡੀਗੋ ਦੀ ਰਹਿਣ ਵਾਲੀ ਇੱਕ ਮਾਂ ਨੇ ਆਪਣੇ 3 ਸਾਲ ਦੇ ਪੁੱਤ ਦੇ ਇਲਾਜ ਦੀ ਮੰਗ ਨੂੰ ਲੈ ਕੇ ਰਾਇਲ ਚਿਲਡਰਨਜ਼ ਹਸਪਤਾਲ ਮੈਲਬਰਨ 'ਚ ਧਰਨਾ ਲਾਇਆ। ਦਰਅਸਲ 18 ਮਹੀਨੇ ਤੋਂ ਉਹ ਆਪਣੇ ਪੁੱਤਰ ਦੀ ENT surgery ਦੀ ਉਡੀਕ ਕਰ ਰਹੀ ਸੀ। ਕੈਰੋਲਿਨ ਹਾਰਪਰ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਲੂਇਸ ਨੂੰ ਨੀਂਦ ਦੌਰਾਨ ਸਾਹ ਰੁਕਣ ਦੀ ਸਮੱਸਿਆ ਸੀ, ਜਿਸ ਕਾਰਨ ਮੈਂ 12 ਸਕਿੰਟ ਤੱਕ ਉਡੀਕ ਕਰਦੀ, ਫਿਰ ਉਸ ਨੂੰ ਹਿਲਾ ਕੇ ਸਾਹ ਲੈਣ ਲਈ ਮਜਬੂਰ ਕਰਦੀ। ਇਸ ਦੇ ਇਲਾਜ ਲਈ ਪ੍ਰਾਈਵੇਟ ਹਸਪਤਾਲਾਂ ਨੇ 8 ਤੋਂ 10 ਹਜ਼ਾਰ ਡਾਲਰ ਤੱਕ ਖਰਚਾ ਦੱਸਿਆ, ਜੋ ਉਹਨਾਂ ਦੀ ਪਹੁੰਚ ਤੋਂ ਬਾਹਰ ਸੀ। ਬੈਂਡੀਗੋ ਹੈਲਥ 'ਚ 3 ਸਾਲਾਂ ਤੋਂ ਸਰਕਾਰੀ ENT ਮਾਹਿਰ ਨਾ ਹੋਣ ਕਰਕੇ ਲੂਇਸ ਨੂੰ ਮੈਲਬਰਨ ਰੈਫਰ ਕਰਿਆ ਗਿਆ, ਜਿੱਥੇ ਅੱਕੀ ਮਾਂ ਪਿਛਲੇ ਮਹੀਨੇ ਹਸਪਤਾਲ 'ਚ ਦਾਖਲ ਹੋਈ ਤੇ ਸਰਜਰੀ ਦੀ ਤਾਰੀਖ ਮਿਲਣ ਤੱਕ ਧਰਨੇ ਤੇ ਬੈਠੀ ਰਹੀ। ਨਤੀਜੇ ਵਜੋਂ ਕੱਲ੍ਹ ਲੂਇਸ ਦੀ ਸਰਜਰੀ ਹੋਈ, ਜਿਸ ਨਾਲ ਉਸ ਦੀ ਸਿਹਤ ਵਿੱਚ ਸੁਧਾਰ ਆਉਣ ਦੀ ਉਮੀਦ ਹੈ। ਇਹ ਮਾਂ ਦੀ ਹਿੰਮਤ ਹੈ ਜਿਹੜੀ ਸਿਸਟਮ ਨੂੰ ਹਿਲਾ ਕੇ ਬੱਚੇ ਲਈ ਇਨਸਾਫ ਲੈ ਆਈ। ਇੰਜ ਹੀ ਆਵਾਜ਼ਾਂ ਸਿਸਟਮ ਵਿੱਚ ਬਦਲ ਲਿਆਉਂਦੀਆਂ ਨੇ। ਆਸਟ੍ਰੇਲੀਆ ਬਾਰੇ ਹੋਰ ਜਾਣਕਾਰੀ ਅਤੇ ਖਬਰਾਂ ਲਈ ਤੁਸੀਂ ਜੁੜ ਸਕਦੇ ਹੋ OzView ਨਾਲ। ਧੰਨਵਾਦ।